Rajvir Jawanda ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਸਿੰਗਰ Gagan Kokri ਨੇ ਅੱਜ ਰਾਜਵੀਰ ਦੇ ਘਰ ਪਰਿਵਾਰ ਨੂੰ ਮਿਲ ਕੇ ਆ ਕੇ ਇੱਕ ਪੋਸਟ ਰਾਹੀਂ ਦੱਸਿਆ ਕਿ ਜਵੰਦੇ ਵੀਰ, ਅਸੀਂ ਜਦ ਵੀ ਮਿਲੇ ਹੱਸ ਕੇ ਮਿਲੇ। ਤੈਨੂੰ ਤੇਰੀ ਲਾਸਟ ਜਗ੍ਹਾ ਲਿਜਾਣਾ ਸੌਖਾ ਨਹੀਂ ਸੀ। ਤੇਰੇ ਨਾਲ ਮੇਰਾ ਕੋਈ ਹਰ ਰੋਜ਼ ਦਾ ਉੱਠਣਾ ਬੈਠਣਾ ਨਹੀਂ ਸੀ, ਬਟ ਤੂੰ ਮੇਰੇ ਏਰੀਏ ਦਾ ਮਾਣ ਸੀ ਤੇ ਮੇਰੇ ਹਰ ਫੈਮਿਲੀ ਫੰਕਸ਼ਨ ਤੇ ਤੂੰ ਆਇਆ, ਪਰ ਮੈਨੂੰ ਪਤਾ ਨਹੀਂ ਸੀ ਮੈਂ ਤੇਰੇ ਇੱਦਾਂ ਆਊਂਗਾ। ਕਈ ਪ੍ਰਮੋਟਰ ਆਪਾਂ ਨੂੰ ਦੇਖ ਕੇ ਕਹਿੰਦੇ ਸੀ ਕਿ ਇੱਕੋ ਏਰੀਏ ਦੇ 6-6 ਫੁੱਟ ਦੇ ਨੇ। ਇਹ ਸੁਣ ਕੇ ਬਹੁਤ ਖੁਸ਼ੀ ਹੁੰਦੀ ਸੀ। ਤੇਰੇ ਜਾਣ ਤੋਂ ਬਾਅਦ ਮੈਂ ਹਰ ਰੋਜ਼ ਤੇਰੇ ਘਰ ਬੈਠ ਕੇ ਤੇਰੀ ਲਾਈਫ ਦੀਆਂ ਗੱਲਾਂ ਸੁਣ ਰਿਹਾ ਤੇ ਇਹ ਮਹਿਸੂਸ ਕਰ ਰਿਹਾ ਕਿ ਤੂੰ ਇਸ ਮੁਕਾਮ ਤੱਕ ਪਹੁੰਚਣ ਲਈ ਬਹੁਤ ਹੀ ਮਿਹਨਤ ਕੀਤੀ ਸੀ। ਕਿਸੇ ਵੀ ਫੇਮਸ ਬੰਦੇ ਦੀ ਐਕਚੁਅਲ ਜ਼ਿੰਦਗੀ ਬਾਰੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਇੱਥੋਂ ਤੱਕ ਕੀ ਚੀਜ਼ਾਂ ਤੋਂ ਲੰਘ ਕੇ ਆਇਆ ਹੈ। ਮੈਂ ਤੇਰੀ ਬੇਬੇ ਕੋਲ ਹਰ ਰੋਜ਼ ਹੁੰਨਾ ਤੇ ਮੈਂ ਉਸ ਮਾਂ ਨੂੰ ਧੰਨ ਮੰਨਦਾ ਆਪਦੀਆਂ ਨਜ਼ਰਾਂ 'ਚ, ਜਿਸ ਨੇ ਆਪਣਾ ਪੁੱਤ ਤੇ ਆਪਦਾ ਘਰ ਵਾਲਾ ਥੋੜ੍ਹੇ ਟਾਈਮ ਵਿੱਚ ਹੀ ਗਵਾ ਲਿਆ। ਉਹ ਮੈਨੂੰ ਹਰ ਰੋਜ਼ ਪੁੱਛਦੀ ਆ ਕਿ ਗਗਨ, ਰਾਜਵੀਰ ਕਿੱਥੇ ਆ? ਮੈਨੂੰ ਕੁਝ ਪਤਾ ਨਹੀਂ ਲੱਗਦਾ ਕਿ ਕੀ ਕਹਾਂ, ਮੈਂ ਬਸ ਨੀਵੀਂ ਪਾ ਕੇ ਸੁਣ ਲੈਨਾ। ਉਹ ਜਵਾਕਾਂ ਨੂੰ ਹਰ ਰੋਜ਼ ਵੇਖਦਾ ਜਿਨ੍ਹਾਂ ਨੇ ਆਪਣੇ ਬਾਪ ਨੂੰ ਹੁਣ ਕਦੇ ਨਹੀਂ ਮਿਲਣਾ। ਇਹ ਜੋ ਚੱਲ ਰਿਹਾ, ਇਸ ਚੀਜ਼ ਦਾ ਐਕਸਪੀਰੀਅੰਸ ਸਾਨੂੰ ਨਹੀਂ ਸੀ ਵੀਰੇ। ਇਸ ਸਭ ਨੂੰ ਹੈਂਡਲ ਕਰਨਾ ਬਹੁਤ ਔਖਾ, ਪਰ ਵੀਰੇ ਬਹੁਤ ਕੁਝ ਵਧੀਆ ਕਰਕੇ ਗਿਆ ਤੂੰ ਆਪਦੀ ਫੈਮਿਲੀ ਲਈ, ਸਾਨੂੰ ਤੇਰੇ ਤੇ ਮਾਣ ਹੈ। ਇਸ ਦੇ ਨਾਲ ਹੀ Gagan Kokri ਨੇ ਕਿਹਾ ਕਿ ਰਾਜਵੀਰ, ਜੇਕਰ ਤੇਰੀ ਰੂਹ ਸੁਣਦੀ ਆ ਤਾਂ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਤੈਨੂੰ ਬਹੁਤ ਪਿਆਰ ਕਰਦੇ ਹਾਂ। ਧੰਨਵਾਦ ਤੇਰਾ ਮੈਨੂੰ ਤੇ ਮੇਰੀ ਫੈਮਿਲੀ ਨੂੰ ਇੰਨੀ ਇੱਜ਼ਤ ਦੇਣ ਵਾਸਤੇ। ਜਦੋਂ ਤੂੰ ਜਿਉਂਦਾ ਸੀ ਤਾਂ ਮੈਂ ਇਹ ਗੱਲਾਂ ਨਹੀਂ ਕਹਿ ਸਕਿਆ।